ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਘਰ ਦੇ ਵਿੱਚ ਇਹ ਸਬਜ਼ੀ ਤਾਂ ਤੁਸੀਂ ਬਣਾਉਂਦੇ ਹੀ ਰਹਿੰਦੇ ਹੋ, ਕਦੇ ਕਾਲੇ ਚਨੇ, ਕਦੇ ਚਿੱਟੇ ਚਨੇ, ਪਰ ਅੱਜ ਆਪਾਂ ਤੁਹਾਡੇ ਲਈ ਬਣਾਵਾਂਗੇ ਲਾਹੌਰੀ ਚਨੇ। ਖਾਣ ਵਿੱਚ ਇੰਨੇ ਜ਼ਿਆਦਾ ਟੇਸਟੀ ਹੈ, ਇੱਕ ਵਾਰੀ ਤੁਹਾਡੇ ਮੂੰਹ ਨੂੰ ਲੱਗ ਗਏ ਤਾਂ ਇਹਦਾ ਸਵਾਦ ਹੈ ਜਿਹੜਾ ਤੁਹਾਨੂੰ ਜ਼ਿੰਦਗੀ ਭਰ ਨਹੀਂ ਭੁੱਲਣਾ ਤੇ ਹਰ ਵਾਰ ਬਣਾ ਕੇ ਇਹ ਹੀ ਖਾਓਗੇ। ਇਹਦੇ ਲਈ ਆਪਾਂ ਕੀ ਕਰਾਂਗੇ, ਇਹਦੇ ਲਈ ਉਸੇ ਤਰ੍ਹਾਂ ਹੀ ਆਪਾਂ ਚਨਿਆਂ ਨੂੰ ਰਾਤ ਨੂੰ ਭਿਉਂ ਕੇ ਰੱਖ ਦੇਣਾ ਤੇ ਫਿਰ ਆਪਾਂ ਸਵੇਰ ਉੱਠ ਕੇ ਜੀ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਬਾਲ ਲੈਣਾ ਹੈਗਾ। ਪਰ ਚਨੇ ਆ ਜਿਹੜੇ ਉਹ ਤੁਸੀਂ ਨੱਬੇ ਪਰਸੈਂਟ ਤੱਕ ਹੀ ਪਕਾਉਣੇ ਆ। ਜਦੋਂ ਵੀ ਚਨੇ ਤੁਸੀਂ ਉਬਾਲੋਗੇ ਤਾਂ ਉਹਦੇ ਵਿੱਚ ਤੁਸੀਂ ਦੋ ਰੱਖ ਦੇਣੇ ਆ ਆਲੂ ਤੇ ਅੱਧਾ ਚਮਚ ਪਾ ਦੇਣਾ ਨਮਕ ਦਾ, ਤੇ ਫਿਰ ਕੁੱਕਰ ਨੂੰ ਬੰਦ ਕਰਕੇ ਉਹਦੀਆਂ ਚਾਰ ਤੋਂ ਪੰਜ ਵਿਸਲਾਂ ਲਗਾ ਲਿਓ। ਜਦੋਂ ਤੱਕ ਮੈਂ ਤੁਹਾਨੂੰ ਦੱਸਿਆ ਵੀ ਉਹ ਨੱਬੇ ਪਰਸੈਂਟ ਪੱਕ ਜਾਣ, ਉਹਨਾਂ ਨੂੰ ਆਪਾਂ ਫੁੱਲ ਨਹੀਂ ਪਕਾਉਣਾ। ਫਿਰ ਆਪਾਂ ਆਲੂਆਂ ਨੂੰ ਕੱਢ ਲਿਆ ਜੀ ਬਾਹਰ ਤੇ ਚਨਿਆਂ ਨੂੰ ਆਪਾਂ ਚੈੱਕ ਕਰ ਲਾਂਗੇ ਕਿੰਨੇ ਕੁ ਪੱਕ ਗਏ। ਇਹ ਓਨੇ ਹੀ ਪੱਕ ਗਏ ਜਿੰਨੀ ਆਪਾਂ ਨੂੰ ਜ਼ਰੂਰਤ ਸੀ। ਫਿਰ ਲਿਆ ਜੀ ਆਪਾਂ ਜੱਗ, ਉਹਦੇ ਵਿੱਚ ਦੋਨੇ ਪਾਏ ਆਲੂ ਤੇ ਫਿਰ ਵਿੱਚ ਪਾਵਾਂਗੇ ਇੱਕ ਕੜਛੀ ਭਰ ਕੇ ਚਨਿਆਂ ਦੀ, ਤੇ ਇਹ ਦੋਨੇ ਚੀਜ਼ਾਂ ਨੂੰ ਆਪਾਂ ਦੋ ਮਿੰਟ ਲਈ ਗ੍ਰਾਈਂਡ ਕਰ ਲਾਂਗੇ। ਤੇ ਇਹ ਚੀਜ਼ ਤੁਸੀਂ ਇਹਦੇ ਵਿੱਚ ਲਾਜ਼ਮੀ ਕਰਨੀ ਹੈ ਕਿਉਂਕਿ ਇਹਦੇ ਵੀ ਨਾ ਜਿਹੜੇ ਲਾਹੌਰੀ ਚਨੇ ਆ ਉਹ ਅਧੂਰੇ ਨੇ। ਉਸ ਤੋਂ ਬਾਅਦ ਜੀ ਇਹਨਾਂ ਦਾ ਪੇਸਟ ਆਪਾਂ ਕਰ ਲਿਆ ਤਿਆਰ ਤੇ ਫਿਰ ਜਿਹੜੇ ਆਪਣੇ ਬਾਕੀ ਬਚੇ ਚਨੇ ਸੀ ਉਹਨਾਂ ਨੂੰ ਆਪਾਂ ਦੁਬਾਰਾ ਗਰਮ ਰੱਖਤਾ ਤੇ ਸਾਰੇ ਪੇਸਟ ਨੂੰ ਆਪਾਂ ਇਹਦੇ ਵਿੱਚ ਹੌਲੀ-ਹੌਲੀ ਕਰਕੇ ਮਿਲਾ ਦਾਂਗੇ ਤੇ ਗੈਸ ਨੂੰ ਆਪਾਂ ਫੁੱਲ ਰੱਖਣਾ ਤਾਂ ਕਿ ਇਹ ਇੱਕਦਮ ਪੱਕ ਜਾਣ। ਤੇ ਇਸ ਇੱਕ ਵਾਰੀ ਤਾਂ ਤੁਹਾਨੂੰ ਲੱਗੂਗਾ ਵੀ ਸ਼ਾਇਦ ਤੁਸੀਂ ਕਿਵੇਂ ਕਰ ਲਿਆ ਇਹ, ਪਰ ਨਹੀਂ, ਇੱਥੇ ਘਬਰਾਇਓ ਨਾ, ਬਹੁਤ ਜ਼ਿਆਦਾ ਵਧੀਆ ਇਹਦਾ ਟੇਸਟ ਆਊਗਾ। ਉਸ ਤੋਂ ਬਾਅਦ ਜੀ ਆਪਾਂ ਸਾਰਾ ਸਮਾਨ ਸੀਗਾ ਇਹਦਾ ਉਹ ਤਿਆਰ ਕਰ ਲਿਆ ਤੇ ਉਹ ਕਿਵੇਂ ਕਿਵੇਂ ਵਰਤਣਾ ਆਪਾਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ ਹੈਗਾ। ਉਸ ਤੋਂ ਬਾਅਦ ਜੀ ਇਹ ਆਪਣਾ ਉਬਾਲੇ ਆਉਣ ਲੱਗੇ ਚਣਿਆਂ ਨੂੰ, ਕਿਉਂਕਿ ਆਪਾਂ ਇਹ ਨੱਬੇ ਪਰਸੈਂਟ ਪਕਾਈ ਸੀ, ਤੁਹਾਨੂੰ ਦੱਸਿਆ ਸੀ। ਜਿਹੜੀ ਵੀ ਥੋੜ੍ਹੀ ਬਹੁਤ ਕਸਰ ਰਹਿ ਗਈ ਇੱਥੇ ਤੁਸੀਂ ਫੁੱਲ ਪਕਾ ਲੈਣੇ ਹੈਗੇ, ਇਹ ਬਿਲਕੁਲ ਵੀ ਕੱਚੇ ਨਹੀਂ ਰੱਖਣੇਗੇ। ਉਸ ਤੋਂ ਬਾਅਦ ਲਵਾਂਗੇ ਇੱਕ ਕੜਾਹੀ, ਫਿਰ ਉਹਦੇ ਵਿੱਚ ਪਾਇਆ ਆਪਾਂ ਸਰ੍ਹੋਂ ਦਾ ਤੇਲ। ਇਹਦੇ ਵਿੱਚ ਤੇਲ ਥੋੜ੍ਹਾ ਜਿਹਾ ਜ਼ਿਆਦਾ ਪੈਂਦਾ, ਆਪਾਂ ਹਜੇ ਵੀ ਘੱਟ ਰੱਖਿਆ ਹੋਇਆ ਹੈਗਾ ਤੇ ਤੁਸੀਂ ਇਹਦੇ ਵਿੱਚ ਕੜਛੀ ਭਰ ਕੇ ਤੇਲ ਦੀ ਆਰਾਮ ਨਾਲ ਪਾ ਸਕਦੇ ਹੋ। ਫਿਰ ਲਈ ਆਪਾਂ ਅਦਰਕ ਲਸਣ, ਪੰਜ ਛੇ ਕਲੀਆਂ ਜਿਹੜੀਆਂ ਵੱਡੀਆਂ ਹੈਗੀਆਂ ਲਸਣ ਦੀਆਂ, ਤੇ ਥੋੜ੍ਹਾ ਜਿਹਾ ਲਿਆ ਜੀ ਅਦਰਕ। ਅਦਰਕ ਲਸਣ ਦੂਜੀਆਂ ਸਬਜ਼ੀਆਂ ਨਾਲੋਂ ਇਹਦੇ ਵਿੱਚ ਜ਼ਿਆਦਾ ਪੈਂਦਾ, ਇਹ ਤੁਸੀਂ ਗੱਲ ਦਾ ਧਿਆਨ ਰੱਖਿਓ। ਉਸ ਤੋਂ ਬਾਅਦ ਜੀ ਆਪਣਾ ਤੇਲ ਹੈ ਜਿਹੜਾ ਉਹ ਪੱਕ ਗਿਆ ਤੇ ਫਿਰ ਆਪਾਂ ਉਹਦੇ ਵਿੱਚ ਪਾਤੇ ਜੀ ਪਿਆਜ਼।
ਪਿਆਜ਼ ਜਦੋਂ ਹੀ ਥੋੜ੍ਹੇ ਜਿਹੇ ਵਿੱਚ ਬਣ ਗਏ ਤਾਂ ਆਪਾਂ ਇਹਦੇ ਵਿੱਚ ਪੰਜ ਛੇ ਹਰੀਆਂ ਮਿਰਚਾਂ ਲੰਬੀਆਂ ਕੱਟੀਆਂ ਹੋਈਆਂ ਪਾ ਦਿਓ। ਜੇ ਤੁਹਾਡੇ ਕੋਲ ਮਿਰਚਾਂ ਜ਼ਿਆਦਾ ਬਰੀਕ ਹੈ ਤਾਂ ਉਹਨਾਂ ਨੂੰ ਤੁਸੀਂ ਸਾਬਤ ਹੀ ਪਾ ਦਿਓ, ਤੇ ਪਰ ਜੇ ਥੋੜ੍ਹੀ ਜਿਹੀ ਮੋਟੀਆਂ ਹੋਈਆਂ ਤਾਂ ਵਿਚਾਲੇ ਤੁਸੀਂ ਕੱਟ ਲਗਾ ਦਿਓ। ਤੇ ਫਿਰ ਇਹਨੂੰ ਆਪਾਂ ਹਲਕਾ ਹਲਕਾ ਹਿਲਾਉਂਦੇ ਰਵਾਂਗੇ। ਫਿਰ ਇਹਦੇ ਵਿੱਚ ਆਪਾਂ ਪਾਈਆਂ ਜੀ ਦੋ ਛੋਟੀਆਂ ਇਲਾਇਚੀਆਂ, ਇੱਕ ਵੱਡੀ ਇਲਾਇਚੀ, ਤਿੰਨ ਚਾਰ ਲੌਂਗ, ਥੋੜ੍ਹੀ ਜਿਹੀ ਦਾਲਚੀਨੀ। ਇਹ ਖੜੇ ਮਸਾਲੇ ਤੁਸੀਂ ਜ਼ਰੂਰ ਪਾਇਓ। ਉਸ ਤੋਂ ਬਾਅਦ ਵਿਚਕਾਰ ਰੱਖ ਕੇ ਇਹਨੂੰ ਹਲਕਾ ਜਿਹਾ ਭੁੰਨਿਆ ਤੇ ਫਿਰ ਪਾਇਆ ਆਪਾਂ ਸਾਰਾ ਅਦਰਕ ਲਸਣ। ਜਿਵੇਂ ਜਿਵੇਂ ਇਹ ਪਿਆਜ਼ ਮਿਰਚਾਂ ਤਿਆਰ ਹੋਣਗੀਆਂ, ਨਾਲ ਨਾਲ ਅਦਰਕ ਤਿਆਰ ਹੋਊਗਾ। ਇੱਥੇ ਹੀ ਤੁਹਾਨੂੰ ਅਦਰਕ ਲਸਣ ਦੀ ਬੜੀ ਸੋਹਣੀ ਖੁਸ਼ਬੂ ਆਉਣ ਲੱਗ ਜੂਗੀ, ਜਿਹਦੇ ਸਿਰ ਤੇ ਆਪਣੀ ਸਾਰੀ ਸਬਜ਼ੀ ਤਿਆਰ ਹੋਊਗੀ। ਜਦੋਂ ਹੀ ਇਹ ਭੁੰਨ ਲਿਆ, ਦੇਖੋ ਇਸ ਤਰ੍ਹਾਂ ਘਿਓ ਜਿਹਾ ਛੱਡ ਜਾਣਾ। ਉਸ ਤੋਂ ਬਾਅਦ ਜੀ ਇਹਦੇ ਵਿੱਚ ਤੁਸੀਂ ਨਮਕ, ਮਿਰਚ, ਥੋੜ੍ਹੀ ਜਿਹੀ ਹਲਦੀ, ਮਸਾਲਾ, ਧਨੀਆ ਪਾਊਡਰ, ਇਹ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਉਹ ਬੜੇ ਤੁਸੀਂ ਧਿਆਨ ਨਾਲ ਪਾਉਣੀਆਂ ਹੈਗੀਆਂ, ਜਿੰਨੇ ਕਿ ਤੁਹਾਨੂੰ ਪਸੰਦ ਆਵੇ। ਪਰ ਇਹਦੇ ਵਿੱਚ ਸਾਰਾ ਕੁਝ ਤਿੱਖਾ ਪਾਇਓ, ਕਿਉਂਕਿ ਟੇਸਟ ਹੈ ਜਿਹੜਾ ਉਹ ਤਿੱਖਾ ਹੀ ਜ਼ਿਆਦਾ ਵਧੀਆ ਲੱਗਦਾ। ਫਿਰ ਥੋੜ੍ਹਾ ਜਿਹਾ ਪਾਇਆ ਜੀ ਵਿੱਚ ਪਾਣੀ ਤੇ ਫਿਰ ਇਹ ਸਾਰੇ ਮਸਾਲੇ ਨੂੰ ਆਪਾਂ ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਇੱਥੇ ਜੇ ਤੁਸੀਂ ਜ਼ਿਆਦਾ ਤੇਲ ਪਾਇਆ ਹੁੰਦਾ, ਉਹ ਜ਼ਿਆਦਾ ਤੇਲ ਛੱਡ ਜਾਂਦਾ, ਉਹਦਾ ਓਨਾ ਹੀ ਉੱਤੇ ਕਲਰ ਆਉਂਦਾ। ਪਰ ਜਿਨ੍ਹਾਂ ਨੂੰ ਤੇਲ ਘੱਟ ਪਸੰਦ ਹੈ ਤਾਂ ਐਨੇ ਨਾਲ ਵੀ ਵਧੀਆ ਸਬਜ਼ੀ ਬਣੂਗੀ। ਤੇ ਦੇਖੋ ਮਸਾਲਾ ਜਦੋਂ ਹੀ ਇਹ ਤਿਆਰ ਹੋ ਗਿਆ, ਹਲਕਾ ਹਲਕਾ ਜਿਹਾ ਤੇਲ ਦਿਸਣ ਲੱਗ ਗਿਆ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਅੱਧੀ ਕਟੋਰੀ ਦਹੀਂ ਦੀ। ਜਿਹੜੀ ਦਹੀਂ ਆ ਉਹ ਬਿਲਕੁਲ ਖੱਟੀ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਇਹਨੂੰ ਕਰਿਓ ਮਿਕਸ। ਦੇਖੋ ਜਿੰਨਾ ਵੀ ਤੇਲ ਸੀ ਉੱਪਰ ਆ ਗਿਆ, ਇਹ ਆਪਾਂ ਪਕਾ ਲਈ। ਤੇ ਫਿਰ ਜੀ ਆਪਾਂ ਇਹਦੇ ਵਿੱਚ ਆਪਾਂ ਮਿਕਸ ਕਰਾਂਗੇ ਜਿਹੜੇ ਆਪਣੇ ਚਨੇ ਤਿਆਰ ਕੀਤੇ ਸੀ। ਪਰ ਇਹ ਸਬਜ਼ੀ ਹਜੇ ਤਿਆਰ ਨਹੀਂ ਹੋਈ, ਬਹੁਤ ਕੁਛ ਇਹਦੇ ਵਿੱਚ ਕਰਨ ਵਾਲਾ ਪਿਆ ਹੈਗਾ, ਕਿਉਂਕਿ ਜਿੰਨਾ ਟੇਸਟ ਆਪਾਂ ਨੂੰ ਚਾਹੀਦਾ ਉਹ ਹਜੇ ਬਣਿਆ ਨਹੀਂ। ਫਿਰ ਆਪਾਂ ਲਵਾਂਗੇ ਜੀ ਦੋ ਤਿੰਨ ਚਮਚ ਦੇਸੀ ਘਿਓ ਦੇ ਤੇ ਉਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਗਰਮ। ਤੇ ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਜੀਰਾ। ਜਦੋਂ ਹੀ ਹਲਕਾ ਜਿਹਾ ਭੁੰਨ ਜੂਗਾ ਤੇ ਫਿਰ ਉਹਦੇ ਵਿੱਚ ਪਾ ਦਾਂਗੇ ਦੋ ਤਿੰਨ ਲਾਲ ਸੁੱਕੀਆਂ ਮਿਰਚਾਂ, ਤੇ ਉਹ ਜ਼ਰੂਰ ਪਾਇਓ। ਤੇ ਫਿਰ ਆਪਾਂ ਜੀ ਜਦੋਂ ਇਹ ਬਣ ਗਿਆ ਤੇ ਇਹਨੂੰ ਠੰਡਾ ਕਰ ਲੈਣਾ ਦੋ ਤਿੰਨ ਮਿੰਟ ਲਈ। ਜਦੋਂ ਇਹ ਹਲਕਾ ਜਿਹਾ ਠੰਡਾ ਹੋ ਗਿਆ ਤੇ ਇਹਦੇ ਵਿੱਚ ਤੁਸੀਂ ਪਾ ਦੇਣੀ ਹੈਗੀ ਲਾਲ ਦੇਗੀ ਮਿਰਚ। ਇਹ ਰੰਗ ਵਾਲੀ ਮਿਰਚ ਹੈ, ਇਹਦਾ ਟੇਸਟ ਵਗੈਰਾ ਨਹੀਂ ਹੁੰਦਾ। ਤੇ ਫਿਰ ਦੇਖੋ ਜੀ ਆਪਣੇ ਚਨਿਆਂ ਦਾ ਜਿਹੜਾ ਕਲਰ ਸ਼ਲਰ ਹੈ ਉਹ ਸਭ ਬਦਲ ਗਿਆ। ਤੇ ਆਪਾਂ ਇਹਦੇ ਵਿੱਚ ਤੇਲ ਇਸੇ ਲਈ ਘੱਟ ਰੱਖਿਆ ਸੀ ਕਿਉਂਕਿ ਆਪਾਂ ਇਹਦੇ ਵਿੱਚ ਪਾਉਣਾ ਸੀ ਢੇਰ ਸਾਰਾ ਦੇਸੀ ਘਿਓ, ਤੇ ਨਾਲੇ ਤਾਂ ਇਹ ਹੈਲਥੀ ਬਣ ਗਈ ਤੇ ਨਾਲੇ ਇਹ ਬਹੁਤ ਜ਼ਿਆਦਾ ਟੇਸਟੀ ਬਣੂਗੀ। ਪਰ ਜੇ ਤੁਸੀਂ ਉੱਪਰੋਂ ਘਿਓ ਨਾ ਪਾਉਣਾ ਹੋਇਆ ਤਾਂ ਫਿਰ ਤੁਸੀਂ ਤੇਲ ਜ਼ਿਆਦਾ ਪਾ ਦਿਓ। ਤੇ ਫਿਰ ਇਹਦੇ ਉੱਪਰ ਹਲਕੇ ਜਿਹੇ ਹੱਥਾਂ ਨਾਲ ਪਾਇਓ ਕਸਤੂਰੀ ਮੇਥੀ, ਤੇ ਫਿਰ ਇਹਦੇ ਉੱਪਰ ਤੁਸੀਂ ਕਾਲਾ ਨਮਕ ਤੇ ਕਾਲੀ ਮਿਰਚ ਇਹ ਜ਼ਰੂਰ ਪਾਇਓ। ਪਰ ਤੁਸੀਂ ਨਮਕ ਦਾ ਜਿਹੜਾ ਟੇਸਟ ਹੈ ਉਹ ਇੱਕ ਵਾਰ ਚੈੱਕ ਜ਼ਰੂਰ ਕਰ ਲਿਓ। ਤੇ ਇਹ ਆਪਣੇ ਤਿਆਰ ਹੋ ਗਏ ਜੀ ਖਾਣ ਲਈ ਬਹੁਤ ਹੀ ਸਵਾਦਿਸ਼ਟ ਜੇ ਲਾਹੌਰੀ ਚਨੇ। ਵੱਖਰਾ ਸਵਾਦ ਹੋਊਗਾ, ਪੂਰੀ ਨਾਲ ਖਾਓ, ਚਾਵਲ ਨਾਲ ਖਾਓ, ਰੋਟੀ ਨਾਲ ਖਾਓ, ਪਰ ਜਦੋਂ ਵੀ ਤੁਸੀਂ ਇਹਨਾਂ ਨੂੰ ਟਰਾਈ ਕੀਤਾ ਤੇ ਇਹ ਕਿਹੋ ਜਿਹੇ ਬਣੇ ਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ ਇਹ ਵੀ ਦੱਸ ਦਿਆ ਕਰੋ। ਆਪਾਂ ਜੀ ਬਣਾਏ ਹੈ ਅੱਜ ਚਾਵਲ ਤੇ ਆਪਾਂ ਉਹਦੇ ਨਾਲ ਖਾਵਾਂਗੇ ਚਨੇ। ਤੇ ਹੁਣ ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।